ਜੀ ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਬਜ਼ੁਰਗੋ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਬਹੁਤ ਬਹੁਤ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਤੇ ਅਹ, ਪਹਿਲਾਂ ਤਾਂ ਵੀਰੇ ਕੀ ਨਾਮ ਹੈ ਘੋੜੇ ਦਾ ਜੀ ਜਾਂ ਨੁਕਰੇ ਦਾ?
ਘੋੜੇ ਦਾ ਨਾਂ ਇਹਦਾ ਹੈਗਾ Akbar ਤੇ ਸਾਇਰ ਹੈਗਾ ਇਹ ਅਰਜਨ ਰੌਲੀ ਵਾਲਾ, ਮਤਲਬ ਰੌਲੀ ਵਾਲੇ ਅਰਜਨ ਦਾ ਪੁੱਤ ਆ ਇਹ।
Akbar ਵੀ, ਠੀਕ ਹੈ ਜੀ, ਪੋਤੇ ਆ ਡਾਇਰੈਕਟ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿਹਦਾ ਦੋਤਾ ਦੱਸਿਆ ਸੀ? ਸਮੁੰਦਰ ਦਾ?
ਇਹ ਸਮੁੰਦਰ ਦਾ, ਹਾਂਜੀ, ਰੋਡਿਆਂ ਵਾਲਾ ਇੱਕੋ ਹੀ ਆ ਸਮੁੰਦਰ ਘੋੜਾ ਉਹਦਾ।
ਸਮੁੰਦਰ ਦਾ। ਹਾਂਜੀ ਹਾਂਜੀ,
ਹਾਂਜੀ, ਇਹ ਇਹਦੀ ਮਾਂ ਸਮੁੰਦਰ ਘੋੜੇ ਦੀ ਧੀ ਆ, ਬਹੁਤ ਚੰਗੀ ਆ ਇਹਦੀ ਮਾਂ ਘੋੜੀ, ਬਹੁਤ ਚੰਗੀ
ਠੀਕ ਹੈ,
ਨੌਕਰੀ ਬਹੁਤ
ਘੋੜੀ ਆ।
ਠੀਕ ਹੈ ਜੀ। ਤੇ ਕਿੰਨੀ ਕੁ ਹਾਈਟ ਹੋ ਗਈ ਇਹਦੀ?
ਹਾਂਜੀ। ਇਹਦੀ ਹਾਈਟ ਉਮਰ ਦੇ ਹਿਸਾਬ ਨਾਲ ਵੇਖ ਲਓ ਵੀ ਇਹ ਦੋ ਸਾਲ ਦਾ, ਹਾਂਜੀ,
ਤਰੇਹਠ ਘੰਟੇ ਮੈਂ
ਤਰੇਹਠ ਇੰਚ ਹੋ ਗਈ ਹੈ ਜੀ,
ਦੋ ਸਾਲ ਡੇਢ ਮਹੀਨਾ ਇਹਦੀ ਉਮਰ ਆ, ਦੋ ਸਾਲ ਤੇ ਡੇਢ ਮਹੀਨਾ।
ਦੋ ਦੋ ਸਾਲ ਤੋਂ ਡੇਢ ਮਹੀਨਾ।
ਹਾਂਜੀ, ਹਜੇ ਨਕਾਂਦੀ ਆ।
ਠੀਕ ਹੈ ਜੀ, ਮੈਂ ਸਮਝ ਗਿਆ ਜੀ।
ਹਾਂਜੀ,
ਤੇ ਅਹ, ਆਪਾਂ ਹਜੇ ਮਤਲਬ ਮੀਟਿੰਗ ਮੂਟਿੰਗ ਤਾਂ ਨਹੀਂ ਕੀਤੀ ਹਨਾ, ਉਹ ਤਾਂ ਫਿਰ ਰੁਕਣਾ ਪੈਣਾ ਹੈ ਹੁਣ ਜੇ ਹਨਾ।
ਨਹੀਂ ਹਜੇ ਨਹੀਂ ਇਹਨੂੰ, ਹਾਂਜੀ ਰੁਕਾਂਗੇ। ਹਾਂਜੀ, ਤਿੰਨ ਸਾਲ ਦੇ ਨੀਅਰ ਹੀ ਕਰਾਂਗੇ ਸ਼ੁਰੂ।
ਇਹ ਮੈਂ ਕਹਿੰਦਾ ਕੱਲ ਇਹ ਕੱਲ ਇੱਥੇ ਸ਼ੋਅ 'ਚ ਵੀ ਪਾਇਆ ਸੀ?
ਨਹੀਂ, ਸ਼ੋਅ 'ਚ ਨਹੀਂ ਅਸੀਂ ਪਾਇਆ, ਸ਼ੋਅ ਨਹੀਂ
ਅੱਛਾ, ਨਹੀਂ ਡਿਸਪਲੇ ਤੇ ਪਾਇਆ ਨਾ ਸੀ।
ਨਹੀਂ
ਉਹ Akbar horse ਸੀ
ਲਾਇਆ ਨਹੀਂ।
ਲਿਆਂਦਾ।
ਹਾਂਜੀ ਹਾਂਜੀ, ਵੈਸੇ ਸਾਨੂੰ ਯਾਰ ਮਿੱਤਰ ਸਾਰਿਆਂ ਨੇ ਕਿਹਾ ਵੀ ਪਾਓ ਤੁਸੀਂ ਘੋੜਾ ਸ਼ੋਅ ਵਾਲਾ ਵੀ ਬੱਚਾ ਵਿਸ਼ੇਰਾ।
ਉਹ ਵੀ Akbar ਘੋੜਾ ਆਇਆ ਸੀਗਾ, ਉਹ ਸ਼ਾਇਦ ਅੰਮ੍ਰਿਤਸਰ ਵਾਲੇ ਨੇ। ਹੂੰ, ਨਹੀਂ ਸ਼ੋਅ ਵਾਲਾ ਬਹੁਤ ਸੋਹਣਾ ਬੱਚਾ, ਸਹੀ ਹੈ।
ਹਾਂਜੀ, ਤੇ ਬਸ ਅਸੀਂ ਥੋੜਾ ਜਿਹਾ ਕੰਮਕਾਰ 'ਚ ਬਿਜ਼ੀ ਸੀ ਤੇ ਇੱਕ ਸਾਡੀ ਆਪਦੀ ਤਿਆਰੀ ਨਹੀਂ ਸੀ,
ਆਲੂ ਨੂੰ ਪੜਦੇ ਸੀ
ਠੀਕ ਹੈ ਜੀ।
ਸਾਡੀ ਆਪਦੀ ਥੋੜੀ ਤਿਆਰੀ ਘੱਟ ਸੀ।
ਆ ਘੋੜਾ ਪਹਿਲਾਂ ਤਿਆਰੀ ਮਹੀਨਾ ਪਹਿਲਾਂ ਤਾਂ ਘੱਟੋ ਘੱਟ ਮੰਗਦਾ ਆਇਆ ਜੀ।
ਹਾਂਜੀ ਹਾਂਜੀ ਹਾਂ, ਸਾਡਾ ਆਪਦਾ ਥੋੜਾ ਜਿਹਾ ਮੌਕੇ ਤੇ
ਸਾਡੇ ਦੋਸਤ ਮੇਰੇ ਸਾਡੇ ਨਾਲ ਗੁੱਸੇ ਹੁੰਦੇ ਸੀਗੇ ਬਈ ਘੋੜਾ ਸਾਡਾ ਨੰਬਰ ਚ ਆਉਣ ਵਾਲਾ ਹੈ।
ਅੱਛਾ ਜੀ, ਹਾਂਜੀ,
ਪਾਇਆ ਕਹਿੰਦੀ ਮੈਂ ਸਾਡੇ ਥੋੜਾ ਜਿਹਾ ਘਰੇ ਕੰਮ ਜ਼ਿਆਦੇ ਆ।
ਬਿਜ਼ੀ ਸੀਗੇ ਘਰ ਦੇ, ਘਰ ਉਹ ਵੀ ਜ਼ਰੂਰੀ ਆ।
ਤਿਆਰੀ ਆਪਦੀ ਘੱਟ ਸੀ। ਘੋੜੇ 'ਚ ਤਾਂ ਕੋਈ ਵਿਸ਼ੇਰੇ 'ਚ ਤਾਂ ਕਮੀ ਨਹੀਂ ਸੀ, ਸਾਡੀ ਢਿੱਲ ਸੀ
ਹਾਂਜੀ, ਨਹੀਂ ਘੋੜੇ 'ਚ ਧਿਆਨ ਬਸ ਐ ਹੁੰਦਾ ਕਿ
ਹਾਂ,
ਇਹਦੀ ਕੋਈ।
ਮਹੀਨਾ ਪਹਿਲਾਂ ਥੋੜਾ ਸਾਂਭਣਾ ਪੈਂਦਾ, ਥੋੜਾ ਜਿਹਾ ਬਾਹਰ ਘੁਮਾਈ ਫਿਰਾਈ ਜ਼ਿਆਦਾ ਕਰਾਉਣੀ ਪੈਂਦੀ,
ਹਾਂਜੀ, ਥੋੜਾ ਜਿਹਾ ਟਾਈਮ ਕੱਢਣਾ ਪੈਂਦਾ, ਉਹ ਸਾਡੇ ਤੋਂ ਟਾਈਮ ਨਹੀਂ ਨਿਕਲਿਆ ਆਪ ਤੋਂ।
ਇਹ ਥੋੜਾ
ਟਾਈਮ ਨਹੀਂ ਨਿਕਲ,
ਹਾਂਜੀ,
ਆਲੂ ਨੂੰ ਪਾੜਦੇ ਕਰੇ ਥੋੜਾ ਉੱਧਰ।
ਸਾਡੇ ਸੀਜ਼ਨ ਚੱਲਦਾ, ਮੌਸਮ ਇਹੋ ਜਿਹਾ ਹੀ ਸੀਜ਼ਨ ਹੈ ਖੇਤੀਬਾੜੀ ਵਾਲਿਆਂ ਲਈ,
ਬਸ ਆਹੋ ਥੋੜਾ ਜਿਹਾ। ਹਾਂਜੀ, ਬਸ ਹਾਂਜੀ ਹਾਂ।
ਹਾਂ,
ਔਖਾ ਹੋ ਜਾਂਦਾ ਜੀ ਇਹਨਾਂ ਦੀ ਟਾਈਮ ਕੱਢਣਾ। ਤੇ ਆਪਣਾ ਕੀ ਸਟੱਡ ਫਾਰਮ ਦਾ ਕੀ ਨਾਮ ਰੱਖਿਆ ਜੀ?
ਸਿੱਧੂ ਸਟੱਡ ਫਾਰਮ ਆ, ਕੋਕਰੀ ਕਲਾਂ ਪਿੰਡ ਆ ਆਪਣਾ,
ਕੋਕਰੀ ਕਲਾਂ, ਅਮ, ਅਹ, ਜਿਹੜਾ ਮੋਗੇ ਦੇ ਲਾਗੇ, ਮੋਗਾ ਜ਼ਿਲ੍ਹਾ ਪੈਂਦਾ,
ਮੋਗਾ ਜ਼ਿਲ੍ਹਾ। ਹਾਂਜੀ, ਤਹਿਸੀਲ ਵੀ ਡਿਸਟ੍ਰਿਕਟ ਤਹਿਸੀਲ ਮੋਗਾ।
ਮੋਗਾ ਪੈਂਦੀ ਹੈ।
ਹਾਂਜੀ, ਜਗਰਾਉਂ ਤੇ ਮੋਗੇ ਦੇ ਵਿਚਾਲੇ ਆ ਜਾਂਦਾ ਆਪਣਾ ਇਹ ਪਿੰਡ।
ਠੀਕ ਹੈ ਜੀ, ਕੋਕਰੀ। ਹਾਂਜੀ ਹਾਂਜੀ
ਹਾਂਜੀ, ਆਪਾਂ ਨੂੰ ਪੰਦਰਾਂ ਸੋਲਾਂ ਕਿਲੋਮੀਟਰ ਜਗਰਾਉਂ ਆ, ਆ ਮੰਡੀ ਬੱਸ ਤੇ ਇੰਨਾ ਕੀ ਪੰਦਰਾਂ ਸੋਲਾਂ
ਹਾਂਜੀ ਹਾਂਜੀ,
ਅਠਾਰਾਂ ਕਾ ਮੌਕਾ ਬਸ।
ਕਿਲੋਮੀਟਰ ਮੋਗਾ ਵਾ, ਜ਼ਿਲ੍ਹਾ ਮੋਗਾ ਜਾਣੀ ਦੀ ਹੱਦ ਤੇ ਆ, ਜਗਰਾਉਂ ਤੇ ਲੁਧਿਆਣੇ ਤੇ ਮੋਗੇ ਦੀ ਹੱਦ ਤੇ ਹੀ ਪੈ ਜਾਂਦਾ ਇਹ ਪਿੰਡ ਕੋਕਰੀ ਕਲਾਂ।
ਠੀਕ ਹੈ ਜੀ। ਹੂੰ ਹੂੰ, ਸਹੀ ਹੈ ਜੀ।
ਹਾਂਜੀ
ਇਹ ਸਭ ਤੋਂ ਵੱਡਾ ਪਿੰਡ ਹੈ ਜੀ,
ਤੇ ਅੱਛਾ ਜੀ, ਕੋਕਰੀ ਕਲਾਂ ਸਾਰਿਆਂ ਨਾਲੋਂ ਵੱਡਾ ਪਿੰਡ ਆ
ਹਾਂਜੀ
ਸਭ ਤੋਂ ਵੱਡਾ ਪਿੰਡ ਹੈ ਜੀ।
ਹਾਂਜੀ
ਚੌਦਾਂ ਪੱਤੀਆਂ ਨੇ ਕੋਕਰੀ ਦੀਆਂ।
ਮੋਗੇ ਜ਼ਿਲ੍ਹੇ।
ਹਾਂਜੀ
ਅੱਛਾ ਜੀ,
ਸੋਲਾਂ ਸੋਲਾਂ, ਚਲੋ ਸੋਲਾਂ
ਅੱਛਾ ਅੱਛਾ
ਹਾਂਜੀ, ਬਹੁਤ ਵੱਡਾ ਜਾਣੀ ਦੀ ਪਿੰਡ ਆ। ਹਾਂਜੀ,
ਪਿੰਡ ਆ, ਠੀਕ ਹੈ ਜੀ। ਤੇ ਅਹ, ਕਿੰਨੇ ਘੋੜੇ ਘੋੜੀਆਂ ਹੋ ਰਹੇ ਨਾਲ?
ਆਪਣੇ ਕੋਲੇ ਚਾਰ ਆ ਸਾਰੇ, ਇੱਕ ਇਹਦੀ ਮਾਂ ਵਾ ਤੇ ਇੱਕ ਇਹਦੀ ਭੈਣ ਆ ਤੇ ਇੱਕ ਇਹਦੀ ਸਮਝ ਲਓ ਵੀ ਮਾਂ ਦੀ ਭੈਣ ਆ, ਉਹ ਘੋੜੀ।
ਹਾਂਜੀ, ਅੱਛਾ,
ਹਾਂਜੀ,
ਤਿੰਨ ਹੈ।
ਤੇ ਮਾਸੀ ਹੈਗੀ ਇਹਦੀ, ਮਾਸੀ ਇਹਦੀ ਜੀ।
ਯਾਨੀ ਕਿ ਤਿੰਨ। ਹਾਂਜੀ ਹਾਂਜੀ ਹਾਂਜੀ, ਉਹ ਵੀ ਮਤਲਬ ਹਾਂਜੀ, ਉਹਦੀ ਜਿਹੜੀ ਮਾਸੀ ਕਹਿ ਲਓ ਇਹਦੀ, ਉਹ ਵੀ ਸਮੁੰਦਰ ਦੀ ਕੋਈ ਆ, ਇਹਦੀ ਮਾਂ ਵੀ ਸਮੁੰਦਰ ਦੀ ਆ।
ਹਾਂਜੀ ਹਾਂਜੀ। ਤੇ ਚੌਥਾ ਇਹ ਆ। ਅੱਛਾ,
ਯਾਨੀ ਘੋੜੇ ਦਰ ਦਰਸ਼ਨ ਹੀ ਦੇਖਣ ਹੋਏ।
ਹਾਂਜੀ, ਤੇ ਇਹ ਅਰਜਨ ਦਾ ਰੌਲੀ ਵਾਲੇ ਦਾ, ਤੇ ਇਹਦੀ ਜਿਹੜੀ ਭੈਣ ਆ ਛੋਟੀ ਆ ਇਦੋਂ, ਉਹ ਕੱਲਾਂ ਵਾਲਾ ਚੇਤਕ ਜਿਹੜਾ ਕੱਲ ਖੁਰਦ ਵਾਲਾ ਨਛੱਤਰ ਵਾਲਾ ਬਾਈ ਨਛੱਤਰ ਵਾਲਾ ਘੋੜਾ ਚੇਤਕ, ਉਹ ਉਹਦੀ ਆ, ਉਹ ਵੀ ਚੰਗੀ ਵਛੇਰੀ ਆ।
ਹੂੰ ਹੂੰ ਹਾਂਜੀ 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 ਹਾਂਜੀ, ਠੀਕ, ਸਹੀ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਇਹ ਫਿਰ ਨੁਕਰਿਆਂ 'ਚ ਮਤਲਬ ਕਿੱਦਾਂ ਇੰਟਰਸਟ ਬਣ ਗਿਆ ਜੀ
ਨੁਕਰੇ ਬਸ ਸੋਹਣੇ ਲੱਗਦੇ ਆ, ਚੰਗੇ ਲੱਗਦੇ ਆ।
ਦੇਖਣ? ਇੱਕ ਇੱਕ ਦੱਸਿਓ ਜੀ, ਜਿਹੜੇ ਨੁਕਰੇ ਆ ਇਹਨਾਂ ਦੀ ਸੰਭਾਲ ਥੋੜੀ ਵੱਧ ਨਹੀਂ ਜਾਂਦੀ?
ਹਾਂਜੀ, ਇਹਨਾਂ ਦੀ ਸੰਭਾਲ ਜ਼ਿਆਦਾ ਇਹਨਾਂ ਦੀ।
ਰੰਗ ਚਿੱਟਾ ਹੋਣ ਕਰਕੇ ਨਾ ਮਾੜਾ ਜਿਹਾ ਵੀ ਹੱਥ ਗਲਤ ਵੱਜਿਆ ਕਿਤੇ, ਨਾ ਦੋ ਦਿਨ ਵੱਜਿਆ,
ਹਾਂਜੀ, ਇਹਨਾਂ ਦੀ। ਹਾਂਜੀ, ਇਹ ਤਾਂ ਸਮਝ ਲਓ ਵੀ ਜਿਵੇਂ ਆਪਣੇ ਚਿੱਟੇ ਕੱਪੜੇ ਆਪਦੇ, ਉਹ ਗੱਲ ਹੀ ਆ।
ਹੁਣ ਆਪਾਂ ਚਿੱਟੇ ਕੱਪੜੇ ਉਹਨਾਂ ਨੂੰ ਧੋਣਾ ਵੱਧ ਹੀ ਪੈਂਦਾ।
ਹਾਂਜੀ, ਇਹਨਾਂ ਦੀ ਜ਼ਿਆਦਾ।
ਧੋਣਾ ਵੱਧ ਪੈਂਦਾ ਜੀ, ਤੇ ਥੋੜਾ ਜਿਹਾ ਮਿੱਟੀ ਘੱਟੇ ਤੋਂ ਬਚ ਕੇ ਲੰਘਣਾ ਪੈਂਦਾ
ਕੋਈ ਨਹੀਂ ਪਤਾ ਵੀ।
ਹਾਂਜੀ, ਜਿਵੇਂ ਕੰਪੀਟੀਸ਼ਨ ਲੜਨਾ ਉਦੋਂ ਵੀ ਇਹਦੀ ਜ਼ਿਆਦਾ ਹੀ ਕਰਨੀ ਪੈਂਦੀ ਕੇਅਰ, ਫਿਰ ਤਾਂ ਦਾਗ ਵੀ ਥੱਲੇ ਵੀ ਜਗ੍ਹਾ ਬਹੁਤ ਖੁੱਲਾ ਡੁੱਲਾ ਅਸਲ ਜਗ੍ਹਾ ਹੋਵੇ ਨਾ ਵੀਰੇ ਜਿਹਦੇ ਆਪਣਾ ਜ਼ਿਆਦਾ ਤੇ ਥੋੜਾ ਥਾਂ ਜਗ੍ਹਾ ਸੁੱਕੀ ਹੋਵੇ ਮਤਲਬ ਥੋੜਾ, ਫੇਰ ਹਾਂਜੀ ਫੇਰ ਥੋੜੀ ਜਿਹੀ ਘਟ ਜਾਂਦੀ ਆ, ਫਿਰ ਘੱਟ ਲਿਬੜਦੇ ਆ ਮਤਲਬ।
ਜ਼ਿਆਦਾ ਹੈ ਥੋੜਾ ਜਿਹਾ। ਹਾਂਜੀ ਹਾਂਜੀ, ਹਾਂ, ਗਿੱਲੀ ਨਾ ਹੋਵੇ। ਹੂੰ, ਬਿਲ ਬਿਲਕੁਲ
ਹਾਂਜੀ, ਫਿਰ ਫੇਰ ਥੋੜਾ ਜਿਹਾ ਘਟ ਜਾਂਦਾ। ਬਾਕੀ ਨਵਾਉਣੇ ਧਵਾਉਣੇ ਤਾਂ ਹੱਥ ਫੇਰੀ ਤਾਂ ਭਾਲਦੇ ਹੀ ਭਾਲਦੇ ਆ, ਦੂਜੇ ਵੀ ਭਾਲਦੇ ਆ, ਇਹ ਥੋੜੀ ਜਿਹੀ ਜ਼ਿਆਦਾ।
ਭਾਲਦੇ ਜ਼ਿਆਦਾ, ਜ਼ਿਆਦਾ ਭਾਲਦੇ ਆ।
ਹਾਂਜੀ ਭਾਲਦੇ।
ਇਹ ਸਾਰਾ ਮਸਲੇ ਕਰਨਾ ਪੁਰਾਣੇ ਬੁੜਿਆਂ ਦੀ ਕਹਾਵਤ ਸੀ, ਘੋੜਾ ਤੇ ਫੋੜਾ ਪੋਸਿਆ ਬੰਦਾ।
ਤੇ ਇਹਦਾ ਹਾਂਜੀ, ਅੱਛਾ, ਘੋੜਾ ਤੇ ਫੋੜਾ ਪੜੋਸਿਆਂ ਵਧਣਾ ਆ ਨਹੀਂ?
ਬਿਲਕੁਲ ਜੀ, ਤੁਹਾਡੀ ਗੱਲ ਸ ਹਾਂਜੀ।
ਅੱਛਾ ਜੀ,
ਹਾਂਜੀ, ਇਹ ਪੁਰਾਣੇ ਬੰਦਿਆਂ ਦੀ ਕਹਾਵਤ ਆ ਜੀ।
ਹਾਂਜੀ
ਹਾਂ
ਮੈਂ ਸਰਪੰਚ ਕੋਠੀ ਸ਼ੇਰ ਜੰਗ ਤੋਂ ਆ, ਕੁਲਦੀਪ ਸਿੰਘ ਮੇਰਾ ਨਾਮ ਆ।
ਹਾਂਜੀ, ਠੀਕ ਹੈ ਜੀ,
ਤੇ ਘੋੜਾ ਦੇ ਫੋੜਾ ਪੁਰਾਣੇ ਬੁੜੇ ਕਹਿੰਦੇ ਸੀ ਵੀ ਪਲੋਸਿਆ ਬੰਦਾ।
ਹਾਂਜੀ, ਅੱਛਾ ਜੀ। ਇਹ ਗੱਲ ਵੀ ਸਹੀ ਹੈ ਜੀ। ਇਹ ਇਹ ਗੱਲ ਤਾਂ ਜਾਣੀ ਆਮ ਨਾਰਮਲ ਹੀ ਆ ਵੀ ਜੇ ਆਪਾਂ ਘੋੜੇ ਤੇ ਨਾ ਕੱਲਾ ਖੁਰਾਕ ਪਾਈ ਜਾਵਾਂ, ਖੁਰਾਕ ਤਾਂ ਆਪਣੀ ਲੇਬਰ ਵੀ ਪਾ ਲਊ, ਜਿਹੜਾ ਰੱਖਿਆ ਹੋਊਗਾ ਲੇਬਰ ਦਾ ਬੰਦਾ ਉਹ ਵੀ ਪਾ ਲਊਗਾ, ਪਰ ਉਹ ਕਦੇ ਖੁਰਾਕ ਲੱਗੂ ਨਾ ਜਿੰਨੀ ਦੇਰ
ਹਾਂਜੀ
ਨਹੀਂ ਜੀ ਨਹੀਂ,
ਆਪਾਂ ਹੱਥ ਫਰਾਈ ਨਹੀਂ ਕਰਦੇ ਹੈਗੇ।
ਹਾਂਜੀ ਹਾਂਜੀ
ਘੋੜਾ ਖੁਰਾਕ ਦੋ ਕਿਲੋ ਛੋਲੇ ਪਾ ਦਿਓ,
ਹਾਂਜੀ,
ਬਹੁਤ।
ਉਹਨੂੰ ਤੋਰੋ ਨਾ, ਨਹੀਂ ਪਾਣਾ।
ਹੂੰ, ਹਾਂਜੀ,
ਕਿਲੋ ਇੱਕ ਛੋਲੇ ਪਾ ਕੇ ਉਹਨੂੰ ਨਿੱਤ ਫੇਰੋ, ਇੱਕ ਕਿਲੋ ਛੋਲੇ ਤਿੰਨ ਕਿਲੋ ਦਾ ਕੰਮ ਕਰ ਦਿੰਦੇ।
ਹਾਂ, ਬਿਲਕੁਲ
ਹਾਂਜੀ
ਬਾਕੀ ਤੁਸੀਂ ਲਾ ਲਓ ਪਹਿਲਵਾਨ ਦੇ ਪ੍ਰੈਕਟਿਸ ਨਾ ਕਰੇ
ਬਿਲਕੁਲ
ਹਾਂਜੀ ਹਾਂਜੀ ਹਾਂਜੀ
ਤੇ ਘਿਓ ਖਾਈ ਜਾਵੇ, ਤਕੜਾ ਹੋ ਜੂ।
ਬਿਲਕੁਲ। ਨਹੀਂ ਜੀ, ਬਿਲਕੁਲ ਨਹੀਂ ਹੋਊਗਾ। ਕੱਲੀ ਪ੍ਰੈਕਟਿਸ ਕਰੀ ਜਾਵੇ ਤੇ ਖੁਰਾਕ ਨਾ ਖਾਵੇ ਉਹ ਵੀ ਨਹੀਂ,
ਕਰਾ ਉਹ ਵੀ ਉਹ ਵੀ
ਹਾਂਜੀ,
ਉਹ ਵੀ ਗਲਤ ਆ, ਉਹ ਵੀ
ਹਟ ਕੇ ਜਾਣਗੇ
ਦੋਏ ਚੀਜ਼ਾਂ ਦਾ ਤਾਲਮੇਲ ਆ ਜੀ, ਤਾਲਮੇਲ ਆ ਦੋਨਾਂ ਚੀਜ਼ਾਂ ਦਾ।
ਰੁਲ ਜਾਣਾ ਜੀ।
ਦੋਨਾਂ ਇਹਨੇ ਫਿੱਟ ਕਰਨਾ ਪਊਗਾ ਤੁਹਾਨੂੰ।
ਬਿਲਕੁਲ, ਖੁਰਾਕ ਜਿੰਨੀ ਖਾਣੀ ਆ ਉਨੀ ਮਿਹਨਤ ਵੀ ਕਰਨੀ ਪਊ।
ਵੀਰੇ ਅਸਲ ਓਨੀ ਸੇਵਾ ਨਾਲ ਨਹੀਂ ਰਾਜੀ ਹੁੰਦੇ, ਦਾਣੇ ਨਾਲ ਨਹੀਂ ਓਨਾ ਰਾਜੀ ਹੁੰਦੇ ਜਿੰਨਾ ਇਹ ਪਿਆਰ ਭਾਲਦੇ ਆ, ਮਤਲਬ
ਮੈਂ
ਹਾਂਜੀ ਹਾਂਜੀ, ਇਹ ਤਾਂ ਤੁਹਾਨੂੰ ਤੁਹਾਨੂੰ ਕੋਲੇ ਸਾਦਾ ਜੀ, ਇਹ ਕੋਲੇ ਜਦੋਂ ਮਾਲਕ ਲੰਘਿਆ ਜਾਂਦਾ ਕੋਲ ਦੀ, ਇਹਨੇ ਹੀ ਕਰਕੇ ਕੋਲੇ ਵੀ ਹੱਥ ਫੇਰ ਕੇ ਜਾ।
ਇੱਕ ਹੱਥ ਫੇਰੀ, ਇੱਕ ਇਹਨਾਂ ਦਾ ਗੇੜਾ। ਹਾਂਜੀ ਹਾਂਜੀ, ਹੱਥ
ਮੈਂ ਕਿਹਾ
ਬਿਲਕੁਲ
ਫੇਰੀ ਨਾਲ ਜ਼ਿਆਦਾ ਉਹਨੂੰ ਮੰਨਦੇ ਆ ਤੇ ਗੇੜੇ ਨੂੰ।
ਤੁਹਾਨੂੰ ਦੱਸਿਆ ਵੀ ਘੋੜਾ ਦੇ ਫੋਲ ਫੋੜਾ ਪੋਸਿਆ ਬੰਦੇ।
ਬਿਲਕੁਲ
ਬਿਲਕੁਲ ਜੀ। ਇਹ ਚੱਕਰ ਕੀ ਹੈ ਜੀ, ਪਤਾ ਕੀ ਹੈ, ਘੋੜਾ ਹੁਣ ਜੇ ਆਪਾਂ ਕਹਿ ਦਿੰਦੇ ਹਿਣਕਿਆ ਹਨਾ, ਜਿਹੜਾ ਤਾਂ ਹੈਗਾ ਪਿਆਰ ਵਾਲਾ ਬੰਦਾ ਉਹ ਤਾਂ ਦਸਾਂ ਇਹਨੂੰ ਖਾਣਾ ਪਾਉਂਦਾ ਆ, ਜਿਹੜੇ ਬੰਦੇ ਨੇ ਸਿਰਫ ਬਿਜ਼ਨਸ ਰੱਖਣਾ ਉਹਦਾ ਡੰਡਾ ਚੱਕ ਓਏ ਹਿੰਡ ਹਿੰਡ ਲਾਈ ਹੋਵੇ
ਬਿਲਕੁਲ।
ਨਹੀਂ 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 ਨਹੀਂ,
ਜਿਹੜੇ ਬੰਦੇ
ਹਨਾ, ਉਹ ਗਲਤ ਬੋਲਦਾ।
ਡੰਡਾ ਭਾਲਦੇ ਨੀ ਜੀ ਇਹ।
ਜਿਹੜੇ ਬੰਦੇ ਵੀਰੇ ਨਿਰਖ ਕਰਦੇ ਆ ਨਾ ਇਹਨਾਂ ਦਾ, ਉਹ ਤਾਂ ਇਉਂ ਦੱਸ ਦਿੰਦੇ ਆ,
ਫੇਰ ਉਹ ਰੱਖੇ ਹੀ ਨਾ, ਉਹ
ਹੂੰ,
ਉਹ ਤਾਂ ਇਹ
ਨਾ ਰੱਖੇ ਘੋੜਾ ਜਿਹੜਾ ਇਹ ਇਹਨੂੰ ਐਨਕ ਦੇ ਡੜਾ ਸਕਦਾ,
ਹਾਂ, ਜਿਹੜਾ ਇਸ ਚੀਜ਼, ਹਾਂ
ਉਹ ਤਾਂ ਵੀਰੇ
ਉਹ ਘੋੜਾ ਨਾ ਰੱਖੇ।
ਬਿਲਕੁਲ ਜੀ,
ਜਿਹੜੇ ਵੀਰੇ ਬੰਦੇ ਪਾਰਖੂ ਪਾਰਖੂ ਆ ਨਾ, ਉਹ ਤਾਂ ਇੱਥੋਂ ਤੱਕ ਵੀ ਆ ਵੀ ਘੋੜੇ ਦਾ ਪਾਣੀ ਵਾਲਾ ਹਿਣਕਾ ਅੱਡ ਆ ਤੇ ਇਹਦਾ ਪੱਠੇ ਦਾਣਾ ਜੋ ਵੀ ਨੀਰਾ ਉਹਦਾ ਹਿਣਕਾ ਅੱਡ ਆ।
ਹਾਂਜੀ
ਉਹ ਤਾਂ ਇੱਥੋਂ ਤੱਕ ਵੀ ਜੇ ਪਤਾ ਲੱਗ ਜਾਂਦਾ ਵੀ
ਕਾਕਾ ਇਹ ਹਲਕਾ ਕੀ ਪਛਾਣ ਲਿਆ, ਜੇ
ਹਾਂਜੀ
ਇਹਨੇ ਪਾਣੀ ਮੰਗਿਆ ਜਾਂ ਕੁਝ ਖਾਣਾ।
ਤੇਰੇ ਬਾਹਰ ਉਪਰਾ ਬੰਦਾ ਆਇਆ ਰਾਤ ਨੂੰ, ਉਹ ਹਲਕਾ ਦਾ ਅੱਡਾ
ਹਾਂਜੀ
ਹਾਂ ਬਿਲਕੁਲ ਸਾਰੇ।
ਕੁੱਤਾ ਦਾ ਭੌਂਕ ਕੇ ਦੱਸੂ। ਇਹ ਤੈਨੂੰ ਦੱਸਣਾ ਵੀ ਛੋਟੇ ਬਾਹਰ ਕੋਈ ਉਪਰਾ ਬੰਦਾ ਵਾ।
ਹੂੰ,
ਇਹ ਨਾ ਜਿਵੇਂ ਬੱਚਾ ਹੈ ਸਾਡੇ ਘਰ ਦਾ, ਜਿਵੇਂ ਪੁੱਤ ਹੈ ਇਹ।
ਹਾਂਜੀ ਹਾਂਜੀ।
ਬਿਲਕੁਲ ਜੀ,
ਸਾਨੂੰ ਪਤਾ ਜਿਵੇਂ ਅਸੀਂ ਇਹਨੂੰ ਸਾਂਭਿਆ ਹੋਇਆ,
ਬਿਲਕੁਲ ਜੀ। ਨਹੀਂ ਦਿਖਦਾ ਉਹ ਤਾਂ ਘੋੜਾ ਤੋਂ ਆਪਾਂ ਕਹਿ ਨਹੀਂ ਸਕਦੇ ਵੀ ਐ ਨਹੀਂ ਹੈਗਾ ਵੀ ਸਰੀਰ ਢਲ ਕੇ ਆ ਜਾਂ ਕੋਈ ਹਨਾ ਵੀ ਟੌਪ ਲਾਈਨ ਵਧੀਆ ਦਿਖਾ ਰਿਹਾ।
ਤੇ ਉਮਰ ਬਾਹਲੀ ਛੋਟੀ ਹੈ ਜੀ ਅਜੇ ਕਰਕੇ। ਨਹੀਂ ਨਹੀਂ, ਉਵੇਂ ਨਹੀਂ ਹੈਗਾ। ਚਲੋ ਆਪਾਂ ਇਹਦੀ ਬਾਹਲੀ ਸਿਫਤ ਨਹੀਂ ਕਰਦੇ, ਪਰ ਸਾਨੂੰ ਐ ਪਤਾ ਹੈ ਵੀ ਜਿਹੜੀਆਂ ਚੀਜ਼ਾਂ 'ਚ ਜਿਹੜਾ ਇਹਨੂੰ ਰਾਸ਼ਨ ਪਾਇਆ, ਜਿਹੜੇ 'ਚ ਗੁਣ ਆ,
ਹੂੰ ਹੂੰ ਬਿਲਕੁਲ।
ਰਾਸ਼ਨ ਬੋਲਦਾ ਜੀ,
ਉਹ ਸਾਨੂੰ ਆਪ ਨੂੰ ਦੱਸਦੇ ਆ।
ਹੂੰ,
ਰਾਸ਼ਨ ਬੋਲਦਾ, ਇਹ 'ਚ ਕੋਈ ਸ਼ੱਕ
ਤਾਂ ਤੁਸੀਂ ਤਾਂ ਆਪਦੇ ਹਿਸਾਬ ਨਾਲ ਦੱਸਣਾ ਨਾ।
ਨਹੀਂ ਨਹੀਂ, ਬਿਲਕੁਲ ਜੀ, ਜੋ ਮਤਲਬ ਦਿਖਦੇ ਆ ਵੀ ਇਦਾਂ ਨਹੀਂ ਸਰੀਰ ਢਲ ਗਿਆ, ਟੌਪ ਲਾਈਨ ਵਿੰਗੀ ਆ ਜਾਂ ਕੁਛ ਆ ਹਨਾ, ਤੇ ਟੌਪ ਲਾਈਨ ਬਿਲਕੁਲ ਸਹੀ ਆ, ਸਰੀਰ ਬਿਲਕੁਲ ਐ ਕੱਸਿਆ ਹੋਇਆ ਆ,
ਬਿਲਕੁਲ ਨਹੀਂ, ਭੋਰਾ ਵੀ ਨਹੀਂ ਹੈ।
ਹਾਂ
ਦੱਸਦਾ ਕਿ ਮਿਹਨਤ ਵੀ ਹੁੰਦੀ ਆ ਖੁਰਾਕ ਦੇ ਨਾਲ।
ਨਹੀਂ ਨਹੀਂ, ਬਹੁਤ ਹੋਰ ਚੀਜ਼ ਹੈ ਇਹ।
ਹਾਂਜੀ।
ਵੀਰੇ, ਉਹ ਹੁੰਦਾ ਕਈ ਬੰਦੇ ਨਾ ਜਿਵੇਂ ਕੱਲਾ ਹਰਾ ਪਾਉਣਾ ਜਾਂ ਕੱਲਾ ਉਹ ਨਹੀਂ ਹੁੰਦਾ, ਇਹਨੂੰ ਦਾਣਾ ਪਾਓ ਬ- ਨਿੱਗਰ, ਜਾਂ ਕਈ ਨਾ ਕੱਲਾ ਚੋਕਰ ਪਾਈ ਜਾਂਦੇ ਆ।
ਹੂੰ,
ਠੀਕ ਆ, ਚੋਕਰ ਹਰ ਚੀਜ਼ ਦੀ ਲੋੜ ਆ, ਪਰ ਇਹ ਨਹੀਂ ਹੈ ਵੀ ਕੱਲਾ ਇੱਕ ਹੀ ਜੇ ਚੋਕਰ ਆ ਤਾਂ ਉਹੀ ਪਾ ਦਿਓ, ਜੇ ਹਰਾ ਤਾਂ ਉਹੀ, ਇਹ ਨਹੀਂ। ਇਹਨਾਂ ਦਾ ਦਾਣਾ ਥੋੜ੍ਹੇ ਜਿਹੇ ਟਾਈਮ ਬਾਅਦ ਚੇਂਜ ਕਰਨਾ ਪੈਂਦਾ, ਜਿਵੇਂ ਗਰਮੀਆਂ ਵਾਲੀ ਡਾਈਟ ਹੋਰ ਆ, ਸਿਆਲਾਂ ਵਾਲੀ ਹੋਰ ਆ। ਯਾਨੀ ਦੀ ਦੋ ਕੁ ਮਹੀਨੇ ਬਾਅਦ, ਡੇਢ ਬਾਅਦ ਇਹਦੀ ਨਾ ਅ, ਦਾਣਾ ਜੋ ਵੀ ਆ ਬਦਲ ਕੇ ਜਿਵੇਂ।
ਬਿਲਕੁਲ। ਹੁਣ ਬੰਦਿਆਂ ਲਈ ਆਪਾਂ ਕਹਿ ਦਿੰਦੇ ਹਾਂ ਜੀ ਮਾਂਹ ਦੀ ਦਾਲ ਜਿਹੜੀ ਹੁੰਦੀ ਆ ਉਹ ਸ਼ਗਨ ਮੰਨਿਆ ਜਾਂਦਾ ਬਹੁਤ ਜਗ੍ਹਾ ਤੇ, ਉਹ ਹੁਣ ਆਪਾਂ ਰੋਜ਼ ਤਾਂ ਨਹੀਂ ਖਾ ਸਕਦੇ ਫਿਰ
ਹਾਂਜੀ, ਬਿਲਕੁਲ ਬਿਲਕੁਲ।
ਨਹੀਂ ਨਹੀਂ,
ਉਹ
ਹਾਂਜੀ
ਆਪਾਂ ਵੀ ਰੋਜ਼।
ਬਸ ਬਿਲਕੁਲ ਦਰੁਸਤ ਗੱਲ ਆ।
ਹਾਂਜੀ,
ਬਿਲਕੁਲ, ਇਹ
ਥੋੜਾ ਹੈ ਨਾ ਉਹ।
ਹੁਣ ਜੇ ਨਿੱਤ ਮੀਟ ਖਾਈ ਜਾਈਏ ਉਹਨੂੰ ਵੀ ਜੀ ਨਹੀਂ ਕਰਦਾ,
ਜੇ ਆਪਾਂ ਕਹੀਏ
ਬਿਲਕੁਲ।
ਜਿਹੜਾ ਬੰਦਾ ਇਹ ਮੀਟ ਕਹਿੰਦੇ ਪ੍ਰੋਟੀਨ ਬਹੁਤ ਹੈ, ਨਿੱਤ ਮੀਟ ਵੀ ਨਹੀਂ ਖਾ ਸਕਦੇ ਆਪਾਂ।
ਉਹਦੇ ਵੀ ਚਿੱਤ ਅੱਕ ਜਾਂਦਾ।
ਹਾਂਜੀ
ਉਹ ਮੈਂ ਤੁਹਾਨੂੰ ਦੱਸਿਆ ਚਿੱਤ ਅੱਕ ਜਾਂਦਾ।
ਬਿਲਕੁਲ।
ਹਾਂ
ਮੈਂ ਜਿਹੜੇ ਲੋਕ ਕੁਛ ਕਹਿੰਦੇ ਜੀ ਬਾਹਰਲਾ ਖਾਣਾ ਖਾਣਾ ਚਾਹੀਦਾ, ਸਾਨੂੰ ਖਾਣ ਨੂੰ ਮਿਲਦਾ ਨਹੀਂ ਆ, ਉਹ ਬੰਦੇ ਦੋ ਚਾਰ ਦਿਨ ਲਗਾਤਾਰ ਬਾਹਰਲਾ ਖਾਣ, ਅਗਲੇ ਦਿਨ ਉਹਨਾਂ ਨੇ ਕਹਿਣਾ ਯਾਰ ਘਰ ਦੀ ਰੋਟੀ ਹੋਵੇ।
ਹਾਂਜੀ,
ਕਾਕਾ, ਤੈਨੂੰ ਮੈਂ ਦੱਸਾਂ, ਪੈਂਤੀ ਸਾਲ ਟਰੱਕ ਚਲਾਇਆ, ਇੱਕ ਦਿਨ ਹੋਟਲ ਤੇ ਖਾਣਾ ਹੁਣ ਮਜਬੂਰ ਆ ਖਾਣਾ ਪੈ ਜੇ
ਅੱਛਾ ਜੀ। ਹਾਂ, ਦਿਲ ਨਹੀਂ ਕਰਦਾ।
ਨਾ ਖਾਓ, ਪੈਂਤੀ ਸਾਲ ਖਾ ਲਿਆ।
ਹਾਂ, ਸਹੀ ਗੱਲ ਹੈ।
ਬਿਲਕੁਲ। ਰੋਜ਼ ਢਾਬਿਆਂ ਦੀ ਵੀ ਸਹੀ ਗੱਲ ਆ, ਨਹੀਂ ਚੰਗੀ ਲੱਗਦੀ।
ਹੁਣ ਤੁਹਾਨੂੰ ਮੈਂ ਦੱਸਦਾ ਮੇਰਾ ਖਾਣਾ ਕੀ ਆ। ਜਿਹੜੀ ਦਾਲ ਸਬਜ਼ੀ ਆ ਉਹ ਥੋੜੀ ਜੀ ਰੋਟੀ ਰਾਤ ਨੂੰ ਮੈਂ ਖਾਂਦਾ ਨਹੀਂ ਆ। ਮੂਲੀ ਕੱਟੀ ਪਈ ਆ, ਗਾਜਰ ਕੱਟੀ ਪਈ ਆ, ਖੀਰਾ ਕੱਟਿਆ ਪਿਆ, ਉਹ ਤੇ ਪੂਰਾ ਨਿੰਬੂ ਪਾਉਣਾ, ਪੂਰਾ ਕਾਲਾ ਲੂਣ ਮਿਰਚ ਪਾਉਣਾ, ਉਹ ਦਾਲ ਨਾ ਖਾ ਕੇ ਇੱਕ ਚਾਰ ਲਾ ਕੇ ਚੁੱਪ ਕਰਕੇ ਐਂ।
ਹੂੰ,
ਫਿਰ ਹੁਣ ਤੈਨੂੰ ਹੈ ਅਨਪੜ੍ਹ ਬੰਦਾ ਮੈਂ, ਫੇਰ ਤੈਨੂੰ ਦੱਸਦਾ, ਫਿਰ
ਉਹੀ ਗੱਲ ਹੈ ਜੀ, ਵੀ ਘੋੜਾ ਵੀ ਘੋੜਾ ਵੀ ਇਹ ਚੀਜ਼ਾਂ ਭਾਲਦਾ ਕਿ ਮੈਨੂੰ ਅੱਜ
ਬਿਲਕੁਲ,
ਅਨਪੜ੍ਹ ਬੰਦਾ ਮੈਂ ਫੇਰ ਕਹਿਣਾ ਬਈ
ਬਦਲਵਾ ਮਿਲੇ, ਅੱਜ ਦਾਣਾ ਮਿਲੇ,
ਹਾਂਜੀ,
ਹੁਣ ਤੈਨੂੰ
ਅੱਜ।
ਬਿਲਕੁਲ।
ਨਾ ਨਹੀਂ ਨਹੀਂ।
ਦੱਸਦਾ ਜਾ, ਫੇਰ ਕਹਿਣਾ ਵੀ ਸਲੀਪ ਹੋ ਜਾਣਾ ਬਸ।
ਬਸ ਗੱਲ ਜੇ ਜੇ ਨਾ ਆਪਾਂ
ਘੋੜਾ ਵੀ ਐਂ ਆ ਜੀ, ਘੋੜਾ ਵੀ ਭਾਲਦਾ ਆ ਅਲੱਗ-ਅਲੱਗ
ਨਹੀਂ,
ਉਹ ਆਪਣੀ
ਖਾਣਾ।
ਕੋਈ ਕੋਈ ਚੀਜ਼ ਵੀ ਆ, ਕੋਈ ਜਾਨਵਰ ਵੀ ਆ,
ਉਧਰ ਜਿਵੇਂ ਮੂਵੀ ਬਣਦੀ ਆ
ਹਾਂਜੀ
ਬਦਲਵਾਂ ਖਾਣਾ ਭਾਲਦਾ।
ਨੇ, ਜੇ ਆਪਾਂ ਤੁਹਾਨੂੰ ਦੱਸੀਏ, ਅਸੀਂ ਜਿਹੜਾ ਘੋੜੇ ਨੂੰ ਰਾਸ਼ਨ ਪਾਉਂਦੇ ਆ, ਉਹ ਵੀ ਇਹ ਮਕਦਾਰ ਨਾਲ ਪਾਉਂਦੇ ਆ।
ਹਾਂਜੀ, ਬਿਲਕੁਲ ਜੀ।
ਉਹ ਨਹੀਂ ਵੀ ਐਵੇਂ ਕਹਿ ਦਈਏ
ਮਕਦਾਰ ਬਿਨਾਂ ਬਾਈ ਜੀ ਕੋਈ ਚੀਜ਼ ਵੀ ਲੋਟ ਆਉਂਦੀ।
ਇਹ ਇਉਂ ਹੁੰਦਾ ਵੀਰੇ, ਕਈ ਬੰਦੇ ਪਤਾ ਕੀ ਕਰਦੇ ਆ, ਜੇ ਇੱਥੋਂ ਮੰਡੀ ਤੋਂ ਗਏ ਆ,
ਚੋਕਰ ਪਾਤਾ, ਉਹ ਪਾਤਾ, ਉਹ ਨਹੀਂ।
ਹਾਂਜੀ,
ਇੱਥੋਂ ਕਿਸੇ ਦਾ ਚੰਗਾ ਸਾਂਭਿਆ ਦੇਖ ਲਿਆ ਜਾਂ ਗੇੜਾ ਦੇ ਕੇ ਆਏ ਚਾਹੇ ਕਿਤੋਂ ਸ਼ੋਅ ਤੋਂ, ਜਾਂ ਆ ਕੇ ਦੋ ਤਿੰਨ ਦਿਨ ਤਾਂ ਫਿਰ ਉਹਨਾਂ ਨੇ ਭਰ ਭਰ ਸੁੱਟ ਦੇਣਾ ਬਾਲਟੀਆਂ, ਤੇ ਜੇ ਮੁੜ ਉਦਣ ਤਾਂ ਦੁੱਧ ਵੀ ਪਿਆ ਦੇਣਗੇ, ਸਾਰਾ ਘਿਓ ਵੀ ਪਾ ਦੇਣਗੇ ਹਨਾ, ਤੇ ਮੁੜ ਕੇ ਝਾਕਣਾ ਹੀ ਨਹੀਂ।
ਬਿਲਕੁਲ। ਹੂੰ, ਬਿਲਕੁਲ।
ਜਾਂ ਕਈ ਬੰਦੇ ਪੀ ਕੇ ਪਿਆਰ ਜਿਹਾ ਆਉਂਦਾ, ਦਾਣੇ ਵੱਧ ਪਾ ਦੇਣੇ ਆ, ਉਦਣ ਤਾਂ ਭਰ ਭਰ ਬਾਲਟੀਆਂ, ਮੁੜ
ਹੈਲੋ,
ਹੂੰ,
ਕੇ ਦੇਖਣਾ ਨਹੀਂ। ਇਹ ਨਹੀਂ ਹੁੰਦਾ
ਕੀ ਗੱਲ ਭਾਈ?
ਇੱਕ ਦਿਨ ਪੀ ਕੇ ਪਿਆਰ ਜਤਾ ਦੇਣਾ, ਦੂਏ ਦਿਨ ਪੀ ਕੇ ਕੁੱਟ ਦੇਣਾ
ਚਾਹੀ। ਹਾਂਜੀ ਹਾਂ, ਸਾਨੂੰ
ਨਹੀਂ ਨਹੀਂ
ਜਾਨਵਰ।
ਕਈ ਆਪਣੇ ਦੇਖ ਕੇ ਜਾਂਦੇ ਆ, ਉਹ ਜਾ ਕੇ ਦੋ ਚਾਰ ਦਿਨ ਸਾਂਭਦੇ ਆ, ਪਰ ਉਹ ਸ਼ੌਂਕ ਨਹੀਂ
ਹਾਂ ਹਾਂ, ਠੀਕ ਆ ਠੀਕ ਆ,
ਨੋ।
ਜਿਹੜਾ ਸ਼ੌਂਕ ਤਾਂ ਲਗਾਤਾਰ ਚੀਜ਼ ਪਵਾ, ਥੋੜੀ
ਹਾਂ ਹਾਂ, ਹਰੀ ਸਿੰਘ ਦੇ।
ਬਿਲਕੁਲ ਦਰੁਸਤ ਗੱਲ, ਬਿਲਕੁਲ।
ਰੁਟੀਨ ਚ ਪਵੇ ਪਵੇ ਲਗਾਤਾਰ ਉਹ ਕੰਮ ਕਰਦੀ ਆ ਹਨਾ।
ਬਿਲਕੁਲ ਬਿਲਕੁਲ।
ਜੇ ਆਪਾਂ ਪਾਤਾ ਤਾਂ ਬਾਹਲਾ ਪਾ ਦੇਣਾ ਤੇ ਮੁੜ ਕੇ ਨਹੀਂ ਗਏ ਤਾਂ ਉਹਦੇ ਵੱਲ
ਹੈ
ਚਲੋ ਆਪਾਂ ਇਹਦੀ ਬਾਹਲੀ ਸਿਫਤ ਨਹੀਂ
ਜਾਣਾ ਹੀ ਨਹੀਂ, ਉਹ ਨਹੀਂ
ਮੈਂ ਤਾਂ ਬਾਹਰ ਆ,
ਕਰਦੇ
ਗੱਲ ਬਣਦੀ ਹਨਾ।
ਉੱਥੇ ਹੋਣਗੇ ਹੈਗੇ ਬੰਦੇ, ਉਹਦਾ ਹੈਗਾ
ਵੀ ਆਪਣਾ ਘੋੜਾ ਕਰਕੇ ਆਪਾਂ ਇਹਦੀ ਬਾਹਲੀ ਸਿਫਤ ਨਹੀਂ ਕਰਦੇ।
ਜੇ ਹੁਣ ਕਹੀਏ ਆਪਾਂ ਫਸਲ ਆ ਕੋਈ ਵੀ, ਅਹ ਆਪਾਂ ਕਣਕ ਝੋਨਾ ਲਾਉਂਦੇ ਆ,
ਡੈਡੀ ਮੰਮੀ ਹੈਗੇ ਆ।
ਹਾਂਜੀ
ਚਲ ਕਹਿ ਦੂੰ ਕਹਿ ਦੂੰ ਮੈਂ, ਕੋਈ ਨਾ।
ਜੇ ਜਿੰਨਾ ਟਾਈਮ ਉਹਨੂੰ ਲੱਗਣਾ ਉਹ ਲੱਗਣਾ ਹੀ ਆ ਬਣਨੇ ਨੂੰ।
ਹਾਂ, ਲੱਗ
ਬਿਲਕੁਲ।
ਜੇ ਆਪਾਂ ਕਹਿ ਦਈਏ ਵੀ ਦਸ ਬੋਰੇ ਕਣਕ ਨੂੰ ਆਪਾਂ ਪਹਿਲੇ ਦਿਨ ਸਿੱਟ ਆਈਏ ਤੇ ਸ਼ਾਮ ਨੂੰ ਜਾ ਕੇ ਵੱਢਣ ਵਾਲੀ
ਨਹੀਂ
ਹਾਂ ਨਹੀਂ
ਕਰ ਲਈਏ, ਉਹ ਨਹੀਂ ਹੋਣੇ ਹੈਗੇ।
ਨਹੀਂ ਨਹੀਂ ਇਹ ਘੋੜਾ ਸਵਾ ਦੋ ਸਾਲ ਦਾ ਹੈ।
ਬਿਲਕੁਲ ਹਾਂ।
ਜੇ ਹੁਣ ਆਪਾਂ ਐਂ ਕਹੀਏ ਵੀ ਆਪਾਂ ਇਹਦੀ ਬਾਹਲੀ ਸਿਫਤ ਨਹੀਂ ਕਰਦੇ, ਚੰਗਾ ਜਾਂ ਮਾੜਾ ਤੁਹਾਡੇ ਸਾਹਮਣੇ ਹੈ।
ਬਿਲਕੁਲ ਜੀ।
ਜਿੱਦਣ ਇਹ ਸਵਾ ਤਿੰਨ ਸਾਲ ਦਾ ਹੋ ਗਿਆ ਨਾ, ਉਦਣ ਇਹ ਘੋੜਾ ਬਣੂਗਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਨਹੀਂ, ਹੱਡ ਪੈਰ ਬੜੇ ਵਧੀਆ ਆ, ਐਨ ਮਜ਼ਬੂਤੀ ਚ ਆ ਘੋੜਾ, ਇਦਾਂ ਨਹੀਂ।
ਹਮ,
ਅਸੀਂ ਨਹੀਂ ਸਿਫਤ ਕਰਨੀ।
ਨਹੀਂ ਨਹੀਂ, ਬਹੁਤ ਵਧੀਆ ਚੀਜ਼ ਆ, ਆਪਣੀ ਚੀਜ਼ ਸਿਫਤ ਵਾਲੀ ਹੈਗੀ
ਨਹੀਂ, ਸਰਦਾਰੀ ਸਹਿਮਤ ਹੁੰਦੀ ਆ ਉਦੋਂ ਜਦੋਂ ਲੋਕ ਕਰਨ।
ਨਹੀਂ, ਹਾਂ, ਸਿਫਤ ਤੁਸੀਂ ਕਰੋ, ਅਸੀਂ ਨਹੀਂ ਕਰਨੀ।
ਕਰਨ ਜੀ। ਨਹੀਂ ਨਹੀਂ, ਘੋੜਾ ਬਹੁਤ ਸੋਹਣਾ ਹੈ ਜੀ। ਤੇ ਬਾਕੀ ਚਲੋ ਆਪਾਂ ਜਦੋਂ ਵੀ ਓਪਨ ਕਰਨਾ ਹੋਇਆ ਤਾਂ ਕੋਈ ਗੱਲ ਨਹੀਂ, ਜ਼ਰੂਰ ਮਿਲਾਂਗੇ। ਜਦੋਂ ਤੁਸੀਂ ਸਟੱਡ ਲਈ ਛੱਡਣਾ ਹੋਇਆ ਤਾਂ ਆਪਾਂ ਜ਼ਰੂਰ
ਉਮਰ ਵੀ ਛੋਟੀ ਆ ਰੇ।
ਹਾਂਜੀ ਕੋਈ ਗੱਲ ਨਹੀਂ।
ਮਿਲਾਂਗੇ ਤੇ ਕੋਈ ਗੱਲ ਨਹੀਂ, ਵੀਡੀਓ ਬਣਾਵਾਂਗੇ ਉਹਦਾ ਵੀ। ਠੀਕ ਹੈ ਜੀ।
ਨਹੀਂ, ਸਟਾਰਟ ਨਹੀਂ ਤਾਂ ਛੱਡਣਾ ਬਸ,
ਹਾਂਜੀ ਜੀ ਆਇਆਂ ਨੂੰ ਬਹੁਤ ਧੰਨਵਾਦ।
ਬਸ ਬਸ। ਅੱਛਾ, ਸੈੱਟ ਹੁਣ ਛੱਡਣ ਤੇ ਆਇਆ।
ਛੱਡ, ਹੁਣ ਛੱਡ ਦੇਣਾ ਬਸ।
ਠੀਕ ਹੈ ਜੀ। ਕੀ ਫੀਸ ਫੂਸ ਫਿਰ ਅੱਜ ਚਲੇ ਇਹ ਕਲੀਅਰ ਹੀ ਕਰ ਦਈਏ ਹੁਣ ਇਹਦੀ ਵੀ।
ਬਸ ਹੈ ਤਾਂ ਚਲੋ ਮੇਰਾ ਤਾਂ ਸੀਗਾ ਵੀ ਥੋੜਾ ਜਿਹਾ ਤਿੰਨ ਸਾਲ ਦੇ ਨੇੜ, ਪਰ ਜੇ ਚਲੋ ਕੋਈ ਮਤਲਬ ਵਧੀਆ ਕੋਈ ਘੋੜੀ
ਨਹੀਂ ਨਹੀਂ, ਹੁਣ ਛੱਡਣਾ।
ਦੇਖ ਜਵੇ।
ਕਾਕੇ ਤੈਨੂੰ ਮੈਂ ਦੱਸਦਾ, ਹੈਲੋ, ਇੱਕ ਮਿੰਟ, ਮੈਂ ਤੈਨੂੰ ਬੇਟਾ ਗੱਲ ਦੱਸਦਾ ਇੱਕ।
ਆਊਗੀ ਤਾਂ ਮਤਲਬ ਵਧੀਆ ਕੋਈ ਚੰਗਾ, ਬਾਕੀ ਕੋਈ ਗੱਲ ਨਹੀਂ, ਜੇ ਆਪਦੇ ਪਿਆਰ ਵਾਲੇ ਬੰਦੇ ਹੋਏ ਕੋਈ ਗੱਲ ਨਹੀਂ। ਫਿਰ ਕੋਈ ਦਾ
ਬਾਹਲਾ ਫੀਸ ਨਾਲ ਵੀ ਨਹੀਂ ਜਿਉਣਾ ਆਪਾਂ।
ਉਹ ਪੁੱਤਰ,
ਨਾ ਕੁੜੇ
ਹਾਂ, ਜੇ ਕੋਈ ਹੁਣ ਆਪਦੇ
ਆਪਾਂ ਕਿਹੜਾ ਘੋੜੇ ਦੀ ਕਮਾਈ
ਇਹ ਬੇਟਾ ਤੈਨੂੰ ਮੈਂ ਇੱਕ ਮਿੰਟ ਗੱਲ
ਖਾਸ
ਖਾਣੀ ਆ?
ਦੱਸਦਾ।
ਹਾਂਜੀ।
ਬੰਦੇ ਜੇ ਕਿਸ ਕੋਈ ਕਹੂਗਾ,
ਕੋਈ ਨਾ ਆਉਂਦਾ ਡੈਡੀ ਤੇਰਾ, ਕਹਿਤਾ ਬੰਦੇ ਨੂੰ ਰੁੱਕ ਲਾਉ ਲੈ ਕੇ ਦੀ ਗੱਲ।
ਨਹੀਂ, ਫੀਸ ਇੱਕ ਕੁਛ ਤਾਂ ਆਪਾਂ ਨੂੰ ਥੋੜੀ ਜਿਹੀ ਰੱਖਣੀ ਪਊਗੀ।
ਚਲੋ ਮੰਨ ਕੇ ਚੱਲੋ ਵੀ ਆਮ ਜਿਹੜਾ
ਨਹੀਂ, ਵੈਸੇ ਫੀਸ ਗਿਆਰਾਂ ਹਜ਼ਾਰ ਰੁਪਈਆ।
ਗਿਆਰਾਂ ਹਜ਼ਾਰ ਜੀ।
ਚੱਲਦਾ ਗਿਆ ਨਾ, ਚਲੋ
ਹਾਂ
ਤੂੰ ਬੇਟਾ ਮੇਰੀ ਗੱਲ, ਇੱਕ ਮਿੰਟ ਮੇਰੀ ਗੱਲ ਸੁਣੀ, ਤੂੰ
ਘੱਟ ਤੋਂ ਘੱਟ ਹੀ ਇੰਨਾ ਹਨਾ। ਹਾਂਜੀ
ਆਉਂਦੇ ਆ ਘੋੜੇ ਦੀ।
ਸਾਡਾ ਜਵਾਈ ਹੈ।
ਹਾਂ, ਦੱਸੋ।
ਉਹ ਜਾਨਣਾ ਜਾਊਗਾ ਫਿਰ, ਕੋਈ ਨਾ ਹੈਗਾ ਬਾਈ ਉੱਥੇ ਮੈਂ ਜਾਣਾ ਕੋਈ ਗੱਡੀ
ਜਦੋਂ ਨਾ ਤੈਨੂੰ ਅਸੀਂ ਕਹਿੰਦੇ ਚੰਗੇ ਲੱਗਦੇ ਆ, ਜਦੋਂ ਕੋਈ ਜਾਨਵਰ ਆ, ਕੋਈ ਕ੍ਰਾਸਿੰਗ ਆ, ਉਹ ਖੁਰਾਕ ਹੈ ਇਹਨਾਂ ਦੀ
ਹਾਂਜੀ
ਬਿਲਕੁਲ ਜੀ,
ਮਿਲਣੀ ਚਾਹੀਦੀ ਹੈ।
ਜ਼ਰੂਰ ਜੀ, ਜ਼ਰੂਰ।
ਹਾਂਜੀ
ਹਾਂ, ਬਿਲਕੁਲ।
ਮੈਂ ਬੜਾ ਪਲੇਅਰ ਹਾਂ ਇਸ ਕੰਮ ਦਾ, ਬੜਾ ਸ਼ਿਕਾਰੀ ਹਾਂ ਪੁਰਾਣਾ।
ਹੂੰ,
ਜਿਹੜੀ ਕ੍ਰਾਸਿੰਗ ਆ ਨਾ ਟਾਈਮ ਮੁਤਾਬਕ ਹੋਣੀ ਚਾਹੀਦੀ ਹੈ।
ਹਾਂਜੀ।
ਬਿਲਕੁਲ ਜੀ, ਬਿਲਕੁਲ।
ਨਹੀਂ ਹੋਣੀ ਚਾਹੀਦੀ ਸਾਡੀ ਜਿਹੜੀ।
ਤੇ ਬਿਲਕੁਲ ਸਹੀ ਹੈ ਜੀ।
ਹਾਂਜੀ
ਮਿੱਤਰੋ, ਅੱਜ ਬਾਈ ਹੁਣੀ ਅਹ, ਦੱਸ ਦਿੱਤਾ ਇਹਦੀ, ਅਹ, ਅੱਜੇ ਓਪਨ ਕਰ ਦਿੱਤਾ ਜੀ ਸਟੱਡ ਇਹਨਾਂ ਦਾ, ਸਮਝ ਲਓ ਵੀ ਰੈਡੀ ਹੋ ਗਿਆ। ਤੇ ਉਹ ਇਹ ਗਿਆਰਾਂ ਹਜ਼ਾਰ ਰੁਪਇਆ ਫੀਸ ਰੱਖੀ ਹੈ ਇਹਨਾਂ ਨੇ ਸਾਰੀ, ਕੋਈ ਜ਼ਿਆਦਾ ਫੀਸ ਨਹੀਂ ਰੱਖੀ। ਤੇ ਬਾਕੀ ਕੰਟੈਕਟ ਨੰਬਰ ਬਾਈ ਮੈਨੂੰ ਬੋਲ ਦਿਓ ਆਪਣਾ।
ਹਾਂ, ਮੇਰਾ ਹੈਗਾ ਅਠਾਨਵੇਂ ਅੱਠ ਚੁਰਾਸੀ ਟ੍ਰਿਪਲ ਜ਼ੀਰੋ ਇਕਾਹਠ, nine triple eight four triple zero six one.
ਚਲੋ ਮਿੱਤਰੋ, ਨੰਬਰ ਤੁਹਾਨੂੰ ਆ ਗਿਆ, ਬਾਕੀ ਨੀਚੇ ਵੀ ਫਲੈਸ਼ ਕਰ ਰਿਹਾ ਹੋਊਗਾ ਨੰਬਰ, ਤੁਸੀਂ ਉਸ ਨੰਬਰ ਤੇ ਕੰਟੈਕਟ ਕਰੋ।
ਹਾਂ,
ਤੇ ਬਾਈ ਇਹਨਾਂ ਦਾ ਬਹੁਤ ਸੋਹਣਾ ਘੋੜਾ ਆ।
ਬਾਕੀ ਉੱਤੇ ਆਪਣਾ ਸਾਰਾ ਉਹ ਲੱਗਾ ਮੂਹਰੇ, ਉਹਦਾ ਲੈ ਲਿਓ।
ਹਾਂ, ਉਹ ਉਹ ਵੀ ਆਪਾਂ ਲਾ ਦੇਣੀ ਆ ਨਾਲ ਤੁਹਾਡਾ।
ਉੱਤੇ ਸਾਰੇ ਦੋ ਨੰਬਰ ਆ ਦੋਨੇ ਉੱਪਰ ਉਹਦੇ ਮਤਲਬ ਉੱਪਰ ਨੂੰ।
ਠੀਕ ਹੈ, ਬਿਲਕੁਲ। ਤੇ ਜਰੂਰ ਬਾਈ ਹੁਣਾਂ ਨੂੰ ਮਿਲੋ। ਤੇ ਘੋੜਾ ਬਹੁਤ ਸੋਹਣਾ ਆ, ਮਤਲਬ ਨੁਕਰਿਆਂ ਦੇ ਵਿੱਚ ਛੇਤੀ ਨਾਮ ਕਰਨ ਵਾਲਾ ਘੋੜਾ ਆ। ਤੇ ਅੱਜ ਮਤਲਬ ਲੰਘ ਰਹੇ ਸੀਗੇ, ਘੋੜਾ ਥੋੜਾ ਅੜੀ ਵੀ ਕਰ ਰਿਹਾ ਸੀ ਕਿਉਂਕਿ ਪਿਛਾੜੀ ਕਦੇ ਪਾਈ ਨਾ ਸੀ, ਪਰ ਫਿਰ ਵੀ ਅਸੀਂ ਖਲਵਾ ਕੇ ਸਪੈਸ਼ਲ ਵੀਡੀਓ ਬਣਵਾਈ ਆ ਬਾਈ ਉਹਨਾਂ ਕੋਲੋਂ।
ਪਹਿਲੀ ਮੰਡੀ ਆ, ਮੌਕੇ ਤੇ ਹੀ ਮਨ ਬਣਿਆ, ਕਹਿੰਦੇ ਯਾਰ ਮਿੱਤਰ ਕਹਿੰਦੇ ਚੱਲਣਾ ਮੰਡੀ, ਮੈਂ ਕਿਹਾ ਚਲੋ ਫਿਰ ਮੰਡੀ ਦੇਖ ਲੈਨੇ ਆ।
ਪਹਿਲੀ ਮੰਡੇ ਮੌਕੇ ਤੇ ਹੀ ਸਹੀ ਆ। ਠੀਕ ਹੈ ਜੀ, ਤੇ
ਅੱਜ ਹੀ ਆਏ ਸੀਗੇ ਤੇ ਦੋ ਦਿਨ ਹੁਣ ਰਵਾਂਗੇ ਇੱਥੇ, ਪਰਸੋਂ ਨੂੰ ਰੇਵੀਆਂ ਦੇਖਾਂਗੇ, ਫਿਰ ਜਾਵਾਂਗੇ।
ਸਹੀ ਆ। ਠੀਕ ਹੈ ਜੀ, ਠੀਕ ਹੈ।
ਚਲੋ ਇੰਨੇ ਨਾਲ ਯਾਰ ਮਿੱਤਰ ਮਿਲ ਪੈਂਦੇ ਆ ਸਾਰੇ, ਹਨਾ।
ਮਿਲ ਜਾਂਦੇ ਆ ਜੀ ਇੱਥੇ, ਅਹ ਨਵੀਂ ਫੈਮਿਲੀ ਜੁੜਦੀ ਆ ਬਣਦੀ ਆ।
ਨਹੀਂ ਨਹੀਂ ਜ਼ਰੂਰ।
ਹਾਂਜੀ ਹਾਂਜੀ ਨੌ ਚੱਲ ਜਾਂਦਾ ਜੀ, ਨੌ
ਬਿਲਕੁਲ ਆਪਣਾ ਹਨਾ।
ਬਿਲ
ਹਾਂਜੀ,
ਚੱਲ ਜਾਂਦਾ।
ਬਿਲਕੁਲ ਜੀ, ਬਿਲਕੁਲ ਜੀ। ਤੇ
ਉਹ ਬੰਦੇ ਦੁਆਬੇ ਦੇ ਆ,
ਬਾਕੀ ਆਪਣੇ ਪੁੱਤਰ ਐ ਵੀ ਆ
ਜਦੋਂ ਘਰੋਂ ਨਿਕਲਾਂਗੇ ਕੋਈ ਮਿਲੂਗਾ।
ਹਾਂਜੀ,
ਵੀ ਆਪਣਾ ਲੋਕਾਂ ਨਾਲ ਮਿਲਣਸਾਰਤਾ
ਉਹ ਬੰਦੇ ਦੁਆਬੇ ਦੇ, ਅਸੀਂ ਜਾਣਦੇ ਨਹੀਂ, ਜਾਣਦੇ ਨਹੀਂ।
ਅੱਛਾ ਜੀ,
ਬਣਨੀ ਚਾਹੀਦੀ ਹੈ,
ਹੁਣ ਇੰਨਾ ਪਿਆਰ ਕਰਦੇ ਹੱਥੋਂ ਪਰੇ।
ਮੈਂ ਵੀ ਦੁਆਬੇ ਤੋਂ ਹੀ ਆ ਜੀ।
ਲੋਕਾਂ ਨਾਲ ਮਿਲਣਸਾਰਤਾ ਬਣਨੀ ਚਾਹੀਦੀ ਹੈ।
ਮੈਂ ਸਾਡਾ ਮੇਨ ਦੁਆਬੇ ਦਾ ਹੈ, ਮਤਲਬ ਮਿੱਡ ਲਾ ਸਕਦੇ ਨਵਾਂ ਸ਼ਹਿਰ ਤੋਂ ਮੈਂ ਜੀ।
ਅੱਛਾ,
ਹਾਂਜੀ ਹਾਂਜੀ, ਮੇਰਾ ਵੀ ਦੁਆਬਾ ਹੀ ਆ। ਤੇ ਅੱਛਾ ਜੀ,
ਨਹੀਂ ਇਹ ਤਾਂ ਨੇੜੇ ਦੇ ਹੀ ਆ ਸਾਡੇ, ਇਹਦਾ ਅਸੀਂ ਨਕੋਦਰ ਤੋਂ ਵੀ ਉਰਲੇ ਪਾਸੇ ਦੇ ਆ।
ਬਿਲਕੁਲ ਬਿਲਕੁਲ ਠੀਕ ਹੈ ਜੀ। ਨਹੀਂ ਉਧਰ ਤਾਂ ਸਾਨੂੰ ਲੋਕਲ ਵਾਂਗੂ ਪੈਂਦਾ ਸਾਨੂੰ।
ਤੇ ਮੇਰਾ ਪਿੰਡ ਆ ਕੋਠੇ ਸ਼ੇਰ ਜਾਂਗੇ, ਇੱਥੋਂ ਡੇਢ ਕਿਲੋਮੀਟਰ ਤੇ ਤੇ ਮੈਂ ਸਰਪੰਚ ਹਾਂ ਉਹਦੇ ਪਿੰਡ ਦਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਇਹਨਾਂ ਨਾਲ ਰਿਸ਼ਤੇਦਾਰੀ ਆ ਸਾਡੀ, ਸਾਡੇ ਬੰਦੇ ਆ ਇਹ।
ਤੇ ਮਿੱਤਰੋ, ਬਾਕੀ ਤੁਸੀਂ ਅਹ, ਬਾਈ ਹੁਣਾਂ ਨਾਲ ਜਰੂਰ ਗੱਲਬਾਤ ਕਰਿਓ, ਫੋਨ ਕਰ ਲਿਓ, ਕੰਟੈਕਟ ਨੰਬਰ ਤੁਹਾਨੂੰ ਬਾਈ ਹੁਣੀ ਦੇ ਦਿੱਤਾ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ ਸਰ।